ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel ਗੁਰਸਾਖੀਆਂ ਸ਼ਬਦ ਵਿਚਾਰ ਦੇ ਮਾਧਿਅਮ ਰਾਹੀਂ ਆਪ ਜੀ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸ੍ਰੀ ਸਹਿਜ ਪਾਠ ਦੀ ਸਾਂਝ ਪਾਉਣ ਵਾਸਤੇ। ਸਾਧ ਸੰਗਤ ਜੀ, ਇਹ ਸ੍ਰੀ ਸਹਿਜ ਪਾਠ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਅਪਾਰ ਬਖਸ਼ਿਸ਼ ਕਿਰਪਾ ਸਦਕਾ ਆਪਾਂ ਲਗਭਗ ਸਵਾ ਸਾਲ ਪਹਿਲਾਂ ਆਪਣੇ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਤੇ ਆਰੰਭ ਕੀਤਾ ਸੀ। ਸਤਿਗੁਰ ਦੀਨ ਦਿਆਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਕਿਰਪਾ ਕੀਤੀ, ਕੱਲ੍ਹ ਤੱਕ ਆਪਾਂ 1000 ਅੰਗ ਤੱਕ ਪਾਠ ਕਰਨ ਦੀ ਸੇਵਾ ਕਰ ਚੁੱਕੇ ਹਾਂ। ਸਤਿਗੁਰ ਦੀਨ ਦਿਆਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਨ, ਹੁਣ ਇਸ ਤੋਂ ਅੱਗੇ ਭਾਵ ਕਿ 1001 ਅੰਗ ਤੋਂ ਪਾਠ ਕਰਨ ਦੀ ਸੇਵਾ ਕਰਨੀ ਹੈ। ਸਤਿਗੁਰ ਦੀਨ ਦਿਆਲ ਤਾਂ ਹੀ ਕਿਰਪਾ ਕਰਨਗੇ, ਜੇਕਰ ਸਾਧ ਸੰਗਤ ਜੀ ਤੁਸੀਂ ਕਿਰਪਾ ਕਰੋਗੇ, ਤੁਸੀਂ ਮਿਹਰ ਭਰਿਆ ਹੱਥ ਦਾਸ ਦੇ ਸਿਰ ਤੇ ਰੱਖੋਗੇ। ਸੋ ਸਾਧ ਸੰਗਤ, ਕਰੋ ਜੀ ਕਿਰਪਾ, ਰੱਖੋ ਜੀ ਦਾਸ ਦੇ ਸਿਰ ਤੇ ਮਿਹਰ ਭਰਿਆ ਹੱਥ, ਤੇ ਸਾਰੀ ਸੰਗਤ ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ ਧੰਨ ਧੰਨ ਅਮਰ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ ਧੰਨ ਧੰਨ ਅਮਰ ਸ਼ਹੀਦ ਬਾਬਾ ਨੌਧ ਸਿੰਘ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਉਹਨਾਂ ਸੱਜਣਾਂ ਦੇ ਨਾਮ ਬੋਲਣੇ ਹਨ ਜਿਨ੍ਹਾਂ ਨੇ ਆਪਾਂ ਨੂੰ ਕੱਲ੍ਹ ਆਪਣੇ ਪਿਆਰ ਭਰੇ ਕਮੈਂਟ ਆਪਣੇ ਕਰ ਕਮਲਾਂ ਨਾਲ ਲਿਖ ਕੇ ਭੇਜੇ ਹਨ। ਸ਼੍ਰੀ ਸੁਭਾਸ਼ ਬਹਿਲ ਜੀ, ਮਨਕਰਨ ਸਿੰਘ, ਮਨਕੀਰਤ ਸਿੰਘ, ਪਿੰਡ ਜੌੜੇ ਚੱਕ ਹੀਰਾ ਸਿੰਘ, ਸ਼੍ਰੀਮਤੀ ਕਵਲਜੀਤ ਕੌਰ ਕੈਨੇਡਾ ਤੋਂ, ਸ਼੍ਰੀਮਤੀ ਬਲਬੀਰ ਕੌਰ ਹਰਸ਼ੀ ਪਿੰਡ, ਸਰਦਾਰ ਗੁਰਜੰਟ ਸਿੰਘ ਕੰਗ, ਪਿੰਡ ਜਲਾਲਾਬਾਦ, ਜ਼ਿਲ੍ਹਾ ਤਰਨਤਾਰਨ, ਬ੍ਰਹਮਲੀਨ ਕੌਰ ਜੰਡਿਆਲਾ ਗੁਰੂ, ਸਰਦਾਰ ਰਣਜੀਤ ਸਿੰਘ ਸਿੱਧੂ, ਸ਼੍ਰੀਮਤੀ ਕੁਲਵੰਤ ਕੌਰ ਜੀ, ਸ਼੍ਰੀਮਤੀ ਗੁਰਪ੍ਰੀਤ ਕੌਰ ਜੀ। ਇਹ ਸਨ ਉਹ ਭੈਣ ਭਰਾ ਜਿਨ੍ਹਾਂ ਦੇ ਕੱਲ੍ਹ ਆਪਾਂ ਨੂੰ ਕਮੈਂਟ ਪ੍ਰਾਪਤ ਹੋਏ ਹਨ। ਸਾਧ ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਵੀ ਸਹਿਜ ਪਾਠ ਪਰਿਵਾਰ ਦੇ ਮੈਂਬਰ ਬਣੋ, ਸਹਿਜ ਪਾਠ ਦੇ ਨਾਲ ਜੁੜੋ ਅਤੇ ਪਾਠ ਸਰਵਣ ਕਰਕੇ ਆਪਣੇ ਪਿਆਰ ਭਰੇ ਕਮੈਂਟ ਲਿਖ ਕੇ ਭੇਜੋ। ਤੁਹਾਡਾ ਨਾਮ ਵੀ ਦਾਸ ਵੱਲੋਂ ਚੈਨਲ ਤੇ ਬੋਲਿਆ ਜਾਵੇਗਾ। ਆਓ ਸਤ ਸੰਗਤ, ਕਰੋ ਕਿਰਪਾ, ਸ੍ਰੀ ਸਹਿਜ ਪਾਠ ਦੇ ਨਾਲ ਜੁੜੀਏ ਜੀ। ਮਾਰੂ ਮਹਲਾ ਪੰਜਵਾਂ, ਮਾਰੂ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਨਿਰੰਕਾਰ ਪ੍ਰਭੂ ਦੀ ਅਗੰਮੀ ਬਾਣੀ। ਚਰਨ ਕਮਲ ਪ੍ਰਭ ਰਾਖੈ ਚੀਤ। ਸੰਤ ਜਨਾਂ ਨੇ ਪ੍ਰਭੂ ਦੇ ਸੋਹਣੇ ਚਰਨ ਸਦਾ ਆਪਣੇ ਚਿੱਤ ਵਿੱਚ ਵਸਾਏ ਹੁੰਦੇ ਹਨ। ਹਰ ਗੁਣ ਗਾਵੈ ਨੀਤਾ ਨੀਤ। ਉਹ ਸਦਾ ਹੀ ਪ੍ਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦੇ ਹਨ। ਤਿਸ ਬਿਨ ਦੂਜਾ ਅਵਰ ਨ ਕੋਊ। ਪ੍ਰਮਾਤਮਾ ਤੋਂ ਬਿਨਾਂ ਉਹਨਾਂ ਨੂੰ ਹੋਰ ਕੋਈ ਸਹਾਰਾ ਨਹੀਂ ਦਿਸਦਾ ਜੋ ਸਦਾ ਕਾਇਮ ਰਹਿ ਸਕੇ। ਆਦਿ ਮੱਧ ਅੰਤ ਹੈ ਸੋ। ਸੰਤ ਜਨਾਂ ਨੂੰ ਨਿਸ਼ਚਾ ਹੈ ਕਿ ਉਹ ਪ੍ਰਮਾਤਮਾ ਹੀ ਜਗਤ ਦੇ ਸ਼ੁਰੂ ਵਿੱਚ, ਵਿਚਕਾਰਲੇ ਸਮੇਂ ਵਿੱਚ ਤੇ ਜਗਤ ਦੇ ਅੰਤ ਵਿੱਚ ਕਾਇਮ ਰਹਿਣ ਵਾਲਾ ਹੈ। ਸੰਤਨ ਕੀ ਓਟ ਆਪੇ ਆਪ। ਰਹਾਉ। ਰਹਾਉ ਵਾਲੀ ਪੰਕਤੀ ਹੈ, ਇਸ ਵਿੱਚ ਸਾਰੇ ਸ਼ਬਦ ਦਾ ਅੰਤਰੀਵ ਭਾਵ ਹੁੰਦਾ ਹੈ। ਇਸ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਆਖਦੇ ਹਨ ਕਿ ਪ੍ਰਮਾਤਮਾ ਹੀ ਸੰਤ ਜਨਾਂ ਦਾ ਆਸਰਾ ਹੈ। ਰਹਾਉ, ਥੋੜ੍ਹਾ ਵਿਸਰਾਮ ਦਈਏ। ਜਾਂ ਕੈ ਵਸ ਹੈ ਸਗਲ ਸੰਸਾਰ, ਜਿਸ ਦੇ ਵਿੱਚ ਸਾਰਾ ਜਗਤ ਹੈ, ਜੋ ਸਾਰੇ ਜਗਤ ਦਾ ਮਾਲਕ ਹੈ, ਜਿਸ ਦੇ ਵਸ ਵਿੱਚ ਸਾਰਾ ਜਗਤ ਹੈ। ਆਪੈ ਆਪ ਆਪ ਨਿਰੰਕਾਰ, ਜਿਹੜਾ ਨਿਰੰਕਾਰ ਸਦਾ ਆਪ ਹੀ ਆਪ ਹੈ। ਨਾਨਕ ਗਹਿਓ ਸਾਚਾ ਸੋਏ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਸੰਤ ਜਨਾਂ ਨੇ ਉਹ ਸਦਾ ਕਾਇਮ ਰਹਿਣ ਵਾਲੇ ਨੂੰ ਆਪਣੇ ਹਿਰਦੇ ਵਿੱਚ ਵਸਾਇਆ ਹੋਇਆ ਹੈ। ਸੁਖ ਪਾਇਆ ਫਿਰ ਦੁੱਖ ਨਾ ਹੋਏ। ਉਹ ਸਦਾ ਆਤਮਿਕ ਆਨੰਦ ਮਾਣਦੇ ਹਨ, ਉਹਨਾਂ ਨੂੰ ਕੋਈ ਦੁੱਖ ਪੋ ਨਹੀਂ ਸਕਦਾ। ਮਾਰੂ ਮਹੱਲਾ ਪੰਜਵਾਂ ਘਰ ਤੀਜਾ।
ਰਾਗ ਮਾਰੂ ਘਰ ਤੀਜੇ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਅਗੰਮੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਤੇ ਸੱਚੇ ਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਪ੍ਰਾਣ ਸੁਖ ਦਾਤਾ, ਜੀ ਸੁਖ ਦਾਤਾ, ਤੁਮ ਕਾਹੇ ਵਿਸਾਰਿਓ ਅਗਿਆਨਾਥ। ਹੇ ਅਗਿਆਨੀ, ਤੂੰ ਕਿਉਂ ਉਸ ਪ੍ਰਮਾਤਮਾ ਨੂੰ ਭੁਲਾ ਦਿੱਤਾ ਹੈ ਜੋ ਜਿੰਦ ਦੇਣ ਵਾਲਾ ਹੈ, ਸਾਰੇ ਸੁੱਖ ਦੇਣ ਵਾਲਾ ਹੈ ਤੇ ਸਾਰੇ ਜੀਵਾਂ ਨੂੰ ਸੁੱਖ ਦੇਣ ਵਾਲਾ ਹੈ। ਹੋਸਾ ਮਦ ਚਾਖ ਹੋਏ ਤੁਮ ਬਾਵਰ, ਦੁਰਲਭ ਜਨਮ ਅਕਾਰਥ। ਛੇਤੀ ਮੁੱਕ ਜਾਣ ਵਾਲਾ ਮਾਇਆ ਦੇ ਮੋਹ ਦਾ ਨਸ਼ਾ ਚੱਖ ਕੇ ਤੂੰ ਝੱਲਾ ਹੋ ਰਿਹਾ ਹੈ। ਤੇਰਾ ਕੀਮਤੀ ਜਨਮ ਵਿਅਰਥ ਜਾ ਰਿਹਾ ਹੈ। ਰੇ ਨਰ ਐਸੀ ਕਰੈ ਏ ਅਨਾਥ। ਹੇ ਮਨੁੱਖ, ਤੂੰ ਬੜੀ ਮਾੜੀ ਬੇਅਕਲੀ ਕਰ ਰਿਹਾ ਹੈ। ਤਜ ਸਾਰੰਗ ਧਰ ਭਰਮ ਤੂੰ ਭੂਲਾ, ਮੋਹ ਲਪਟਿਓ ਦਾਸੀ ਸੰਗ ਸਾਥ। ਰਹਾਉ। ਕਿ ਤੂੰ ਧਰਤੀ ਦੇ ਆਸਰੇ ਪ੍ਰਭੂ ਨੂੰ ਛੱਡ ਕੇ ਭਟਕਣਾ ਵਿੱਚ ਪੈ ਕੇ ਕੁਰਾਹੇ ਪਿਆ ਹੋਇਆ ਹੈ, ਮਾਇਆ ਦੇ ਮੋਹ ਨਾਲ ਚੰਬੜਿਆ ਹੋਇਆ ਹੈ ਤੇ ਮਾਇਆ ਦਾਸੀ ਨਾਲ ਸਾਥ ਬਣਾ ਰਿਹਾ ਹੈ। ਰਹਾਉ। ਥੋੜ੍ਹਾ ਵਿਸਰਾਮ ਦਈਏ। ਧਰਨੀ ਧਰ ਤਿਆਗ ਨੀਚ ਕੁਲ ਸੇਵੈ, ਹਉ ਹਉ ਕਰਤ ਬਿਹਾਵਥ। ਧਰਨੀ ਧਰ ਦਾ ਮਤਲਬ ਹੁੰਦਾ ਜੀ ਧਰਤੀ ਦਾ ਆਸਰਾ। ਧਰਤੀ ਦੇ ਆਸਰੇ ਪ੍ਰਭੂ ਨੂੰ ਤਿਆਗ ਕੇ ਤੂੰ ਨੀਵੀਂ ਕੁਲ ਵਾਲੀ ਮਾਇਆ ਦਾਸੀ ਦੀ ਸੇਵਾ ਕਰ ਰਿਹਾ ਹੈ। ਇਸ ਮਾਇਆ ਦੇ ਕਾਰਨ ਮੈਂ ਮੈਂ ਕਰਦਿਆਂ ਤੇਰੀ ਉਮਰ ਬੀਤ ਰਹੀ ਹੈ। ਫੋਕਟ ਕਰਮ ਕਰੈ ਅਗਿਆਨੀ, ਮਨਮੁਖ ਅੰਧ ਕਹਾਵਥ। ਹੇ ਮਨ ਦੇ ਮੁਰੀਦ ਮੂਰਖ, ਤੂੰ ਫੋਕੇ ਕੰਮ ਕਰ ਰਿਹਾ ਹੈ। ਅੱਖਾਂ ਹੁੰਦਿਆਂ ਵੀ ਤੂੰ ਆਤਮਿਕ ਜੀਵਨ ਵੱਲੋਂ ਅੰਨ੍ਹਾ ਖੁਆ ਰਿਹਾ ਹੈ। ਸਤ ਹੋਤਾ ਅਸਤ ਕਰ ਮਾਨਿਆ, ਜੋ ਬਿਨਸਤ ਸੋ ਨਿਹਚਲ ਜਾਣਤ। ਜਿਹੜਾ ਪ੍ਰਮਾਤਮਾ ਸਦਾ ਕਾਇਮ ਰਹਿਣ ਵਾਲਾ ਹੈ, ਤੂੰ ਉਸ ਦੀ ਹਸਤੀ ਹੀ ਨਹੀਂ ਮੰਨਦਾ। ਜਿਹੜਾ ਉਹ ਨਾਸ਼ਵੰਤ ਜਗਤ ਹੈ, ਤੂੰ ਉਸ ਨੂੰ ਅਟਲ ਸਮਝਦਾ ਹੈ। ਪਰ ਕੀ ਕੋ ਆਪਣੀ ਕਰ ਪਕੜੀ, ਐਸੀ ਭੂਲ ਭੂਲਾ ਨਾਥ। ਜਿਸ ਮਾਇਆ ਨੇ ਜ਼ਰੂਰ ਪਰਾਈ ਹੋ ਜਾਣਾ ਹੈ। ਉਸ ਨੂੰ ਤੂੰ ਆਪਣੀ ਜਾਣ ਕੇ ਜੱਫਾ ਮਾਰੀ ਬੈਠਾ ਹੈ। ਕੋਈ ਅਚਰਜ ਭੁੱਲ ਵਿੱਚ ਭੁੱਲਾ ਪਿਆ ਹੈ। ਖੱਤਰੀ ਬ੍ਰਾਹਮਣ ਸੂਦ ਵੈਸ ਸਭ ਏਕੈ ਨਾਮ ਤਰਾ ਨਾਥ। ਖੱਤਰੀ, ਬ੍ਰਾਹਮਣ, ਸ਼ੂਦਰ, ਵੈਸ, ਕਿਸੇ ਵੀ ਵਰਨ ਦੇ ਜੀਵ ਹੋਣ, ਸਾਰੇ ਇੱਕ ਪਰਮਾਤਮਾ ਦੇ ਨਾਮ ਦੇ ਰਾਹੀਂ ਸੰਸਾਰ ਸਾਗਰ ਤੋਂ ਤਰਦੇ ਹਨ।
ਗੁਰੂ ਨਾਨਕ ਉਪਦੇਸ਼ ਕਹਿਤ ਹੈ, ਜੋ ਸੁਣੇ ਸੋ ਪਾਰ ਪਰਾਨਥ।
ਜਿਹੜਾ ਉਪਦੇਸ਼ ਗੁਰੂ ਨਾਨਕ ਦੇਵ ਜੀ ਮਹਾਰਾਜ ਕਰਦੇ ਹਨ, ਜਿਸ ਨੂੰ ਜੋ ਮਨੁੱਖ ਸੁਣਦਾ ਹੈ, ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ।
ਮਾਰੂ ਮਹੱਲਾ ਪੰਜਵਾਂ।
ਮਾਰੂ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਅਗੰਮੀ ਬਾਣੀ।
ਗੁਪਤ ਕਰਤਾ ਸੰਗ ਸੋ ਪ੍ਰਭੂ ਡਹਿਕਾਵੈ ਮਨੁਖਾਏ।
ਮਨੁੱਖ ਲੁਕ ਕੇ ਵਿਕਾਰ ਕਰਦਾ ਹੈ, ਪਰ ਵੇਖਣ ਵਾਲਾ ਉਹ ਪ੍ਰਭੂ ਹਰ ਵੇਲੇ ਉਸ ਦੇ ਨਾਲ ਹੁੰਦਾ ਹੈ। ਵਿਕਾਰੀ ਮਨੁੱਖ ਪ੍ਰਭੂ ਨੂੰ ਠੱਗ ਨਹੀਂ ਸਕਦਾ, ਇਹ ਤਾਂ ਮਨੁੱਖਾਂ ਨੂੰ ਹੀ ਠੱਗਦਾ ਹੈ।
ਵਿਸਾਰ ਹਰ ਜੀਉ ਬਿਖੈ ਭੋਗੈ ਤਪਤ ਥੰਮ ਗਲ ਲਾਏ।
ਪਰਮਾਤਮਾ ਨੂੰ ਵਿਸਾਰ ਕੇ ਵਿਕਾਰਾਂ ਦੀ ਅੱਗ ਵਿੱਚ ਸੜ ਸੜ ਕੇ ਵਿਸ਼ੇ ਭੋਗਦਾ ਰਹਿੰਦਾ ਹੈ।
ਰੇ ਨਰ ਕਾਏ ਪਰ ਗ੍ਰਹਿ ਜਾਏ।
ਹੇ ਮਨੁੱਖ, ਪਰਾਏ ਘਰ ਵਿੱਚ ਜਾ ਕੇ ਇਉਂ ਮੰਦ ਕਰਮ ਕਰਦਾ ਹੈ।
ਕੁਚਲ ਕਠੋਰ ਕਾਮ ਗਰਦਬ, ਤੁਮ ਨਹੀਂ ਸੁਣਿਓ ਧਰਮ ਰਾਏ।
ਰਹਾਉ। ਕੁਚਲ ਦਾ ਮਤਲਬ ਹੁੰਦਾ ਹੈ, ਹੇ ਗੰਦੇ ਕਾਮੀ, ਗਰਦਬ ਕਹਿੰਦੇ ਖੋਤੇ ਨੂੰ, ਹੇ ਗੰਦੇ, ਹੇ ਪੱਥਰ ਦਿਲ, ਹੇ ਵਿਸ਼ਈ, ਹੇ ਖੋਤੇ ਮੂਰਖ, ਕੀ ਤੂੰ ਧਰਮਰਾਜ ਦਾ ਨਾਮ ਨਹੀਂ ਸੁਣਿਆ? ਰਹਾਉ, ਥੋੜ੍ਹਾ ਵਿਸਰਾਮ ਦਈਏ।
ਵਿਕਾਰ ਪਾਥਰ ਗਲੈ ਬਾਧੇ, ਨਿੰਦ ਪੋਟ ਸਿਰਾਏ।
ਵਿਕਾਰਾਂ ਦੇ ਪੱਥਰ ਤੇਰੇ ਗਲ ਨਾਲ ਬੱਝੇ ਪਏ ਹਨ, ਨਿੰਦਿਆ ਦੀ ਪੋਟਲੀ ਤੇਰੇ ਸਿਰ ਉੱਤੇ ਹੈ।
ਮਹਾਸਾਗਰ ਸਮੁੰਦ ਲੰਘਣਾ, ਪਾਰ ਨ ਪਰਨਾ ਜਾਏ।
ਵੱਡਾ ਸੰਸਾਰ ਸਮੁੰਦਰ ਹੈ, ਜਿਸ ਤੋਂ ਲੰਘਣਾ ਹੈ, ਇਤਨੇ ਭਾਰ ਨਾਲ ਇਸ ਵਿੱਚੋਂ ਪਾਰ ਨਹੀਂ ਲੰਘਿਆ ਜਾ ਸਕਦਾ।
ਕਾਮ ਕ੍ਰੋਧ ਲੋਭ ਮੋਹ ਵਿਆਪਿਓ, ਨੇਤਰ ਰਖੈ ਫਿਰਾਏ।
ਤੂੰ ਕਾਮ ਵਿੱਚ, ਕ੍ਰੋਧ ਵਿੱਚ, ਲੋਭ ਵਿੱਚ, ਮੋਹ ਵਿੱਚ ਫਸਿਆ ਪਿਆ ਹੈ।
ਤੂੰ ਪਰਮਾਤਮਾ ਵੱਲੋਂ ਅੱਖਾਂ ਫੇਰ ਰੱਖੀਆਂ ਹਨ। ਸੀਸ ਉਠਾਵਣ ਨਾ ਕਬਹੂ ਮਿਲੀ ਮਹਾ ਦੁੱਤਰ ਮਾਏ। ਇਹ ਵਿਕਾਰਾਂ ਵੱਲੋਂ ਤੈਨੂੰ ਕਦੇ ਵੀ ਸਿਰ ਚੁੱਕਣਾ ਨਹੀਂ ਮਿਲਦਾ। ਤੇਰੇ ਅੱਗੇ ਮਾਇਆ ਦਾ ਵੱਡਾ ਸਮੁੰਦਰ ਹੈ, ਜਿਸ ਵਿੱਚੋਂ ਪਾਰ ਲੰਘਣਾ ਬਹੁਤ ਔਖਾ ਹੈ। ਸੁਰ ਮੁਕਤਾ ਸਸੀ ਮੁਕਤਾ ਬ੍ਰਹਮ ਗਿਆਨੀ ਅਲਪਾਏ। ਸੂਰ ਹੁੰਦਾ ਜੀ ਸੂਰਜ ਤੇ ਮੁਕਤਾ ਹੁੰਦਾ ਜੀ ਮੈਲ ਆਦਿ ਤੋਂ ਰਹਿਤ, ਸਸੀ ਚੰਦਰਮਾ। ਜਿਹੜਾ ਮਨੁੱਖ ਪ੍ਰਭੂ ਦੇ ਨਾਲ ਡੂੰਘੀ ਸਾਂਝ ਪਾਈ ਰੱਖਦਾ ਹੈ, ਉਹ ਮਾਇਆ ਤੋਂ ਇਉਂ ਨਿਰਲੇਪ ਰਹਿੰਦਾ ਹੈ ਜਿਵੇਂ ਸੂਰਜ ਚੰਗੇ ਮੰਦੇ ਹਰੇਕ ਥਾਂ ਆਪਣੀ ਰੋਸ਼ਨੀ ਦੇ ਕੇ ਮੈਲ ਆਦਿਕ ਤੋਂ ਸਾਫ਼ ਹੈ, ਜਿਵੇਂ ਚੰਦਰਮਾ ਵੀ ਇਸੇ ਤਰ੍ਹਾਂ ਸਾਫ਼ ਹੈ।
ਸੁਭਾਵਤ ਜੈਸੇ ਬਸੰਤਰ ਅਲਪਤ ਸਦਾ ਨਿਰਮਲਾਏ।
ਬ੍ਰਹਮ ਦੇ ਨਾਲ ਜਾਣ ਪਛਾਣ ਰੱਖਣ ਵਾਲਾ ਇਉਂ ਸੋਹਣਾ ਲੱਗਦਾ ਹੈ ਜਿਵੇਂ ਹਰੇਕ ਕਿਸਮ ਦੀ ਮੈਲ ਨੂੰ ਸਾੜ ਕੇ ਵੀ ਅੱਗ ਮੈਲ ਤੋਂ ਨਿਰਲੇਪ ਹੈ ਅਤੇ ਸਦਾ ਨਿਰਮਲ ਹੈ।
ਜਿਸ ਕਰਮ ਖੁੱਲਿਆ ਤਿਸ ਲਹਿਆ ਪੜਦਾ, ਜਿਨ ਗੁਰ ਪੈ ਮੰਨਿਆ ਸੁਭਾਏ।
ਜਿਸ ਮਨੁੱਖ ਦਾ ਭਾਗ ਜਾਗ ਪੈਂਦਾ ਹੈ, ਜਿਸ ਨੇ ਗੁਰੂ ਦੀ ਸ਼ਰਨ ਵਿੱਚ ਰਹਿ ਕੇ ਪ੍ਰੇਮ ਨਾਲ ਰਜ਼ਾ ਨੂੰ ਮੰਨ ਲਿਆ, ਉਸ ਦੀਆਂ ਅੱਖਾਂ ਤੋਂ ਮਾਇਆ ਦੇ ਮੋਹ ਦਾ ਪਰਦਾ ਲਹਿ ਜਾਂਦਾ ਹੈ।
ਗੁਰ ਮੰਤਰ ਔਖਦ ਨਾਮ ਦੀਨਾ, ਜਨ ਨਾਨਕ ਸੰਕਟ ਜੋਨ ਨ ਪਾਏ।
ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਜਿਨ੍ਹਾਂ ਨੂੰ ਗੁਰੂ ਨੇ ਨਾਮ ਮੰਤਰ ਦੇ ਦਿੱਤਾ, ਜਿਨ੍ਹਾਂ ਨੇ ਗੁਰੂ ਦਾ ਨਾਮ ਮੰਤਰ ਲੈ ਲਿਆ ਗੁਰੂ ਤੋਂ, ਨਾਮ ਦਾਰੂ ਜਿਨ੍ਹਾਂ ਨੂੰ ਗੁਰੂ ਨੇ ਦੇ ਦਿੱਤਾ, ਉਹ ਮਨੁੱਖ 84 ਲੱਖ ਜੂਨਾਂ ਦੇ ਕਲੇਸ਼ ਨਹੀਂ ਪਾਉਂਦਾ।
ਰੇ ਨਰ ਇਨ ਬਿਧ ਪਾਰ ਪੁਰਾਏ।
ਇਸ ਤਰ੍ਹਾਂ ਮਨੁੱਖ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ।
ਧਿਆਏ ਹਰ ਜੀਉ ਹੋਏ ਮਿਰਤਕ, ਤਿਆਗ ਦੂਜਾ ਭਾਉ।
ਰਹਾਉ ਦੂਜਾ। ਤੂੰ ਵੀ ਪਰਮਾਤਮਾ ਦਾ ਧਿਆਨ ਧਰਿਆ ਕਰ, ਵਿਕਾਰਾਂ ਵੱਲੋਂ ਮੁਰਦਾ ਹੋ ਜਾ ਅਤੇ ਪ੍ਰਭੂ ਤੋਂ ਬਿਨਾਂ ਹੋਰ ਪਿਆਰ ਛੱਡ ਦੇ। ਰਹਾਉ ਦੂਜਾ।
ਮਾਰੂ ਮਹੱਲਾ ਪੰਜਵਾਂ।
ਮਾਰੂ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਨਿਰੰਕਾਰ ਪ੍ਰਭੂ ਦੀ ਅਗੰਮੀ ਬਾਣੀ।
ਬਾਹਰ ਢੂੰਡਣ ਤੇ ਛੂਟ ਪਰੈ, ਗੁਰ ਘਰ ਹੀ ਮਾਹਿ ਦਿਖਾਇਆ ਥਾ।
ਕਿਉਂਕਿ ਗੁਰੂ ਨੇ ਹਿਰਦੇ ਵਿੱਚ ਹੀ ਮੈਨੂੰ ਪਰਮਾਤਮਾ ਦਾ ਦੀਦਾਰ ਕਰਵਾ ਦਿੱਤਾ। ਹੁਣ ਮੈਂ ਪਰਮਾਤਮਾ ਦੀ ਭਾਲ ਬਾਹਰ ਜੰਗਲਾਂ ਵਿੱਚ ਕਰਨ ਤੋਂ ਬਚ ਗਿਆ ਹਾਂ।
ਅਨਭਉ ਅਚਰਜ ਰੂਪ ਪ੍ਰਭ ਪੇਖਿਆ, ਮੇਰਾ ਮਨ ਛੋਡ ਨ ਕਤਹੂ ਜਾਇਆ ਥਾ।
ਜਦੋਂ ਪਰਮਾਤਮਾ ਦੇ ਅਚਰਜ ਰੂਪ ਦਾ ਹਿਰਦੇ ਵਿੱਚ ਅਨੁਭਵ ਹੋ ਗਿਆ ਤੇ ਹੁਣ ਮੇਰਾ ਮਨ ਉਸ ਦਾ ਆਸਰਾ ਛੱਡ ਕਿਸੇ ਹੋਰ ਪਾਸੇ ਨਹੀਂ ਭਟਕਦਾ।
ਮਾਣਕ ਪਾਇਓ ਰੇ ਪਾਇਓ, ਹਰ ਪੂਰਾ ਪਾਇਆ ਥਾ।
ਮੈਂ ਮੋਤੀ ਲੱਭ ਲਿਆ ਹੈ, ਮੈਂ ਪੂਰਨ ਪਰਮਾਤਮਾ ਲੱਭ ਲਿਆ ਹੈ।
ਮੋਲ ਅਮੋਲ ਨਾ ਪਾਇਆ ਜਾਈ, ਕਰ ਕਿਰਪਾ ਗੁਰੂ ਦਵਾਇਆ ਥਾ। ਰਹਾਉ।
ਇਹ ਮੋਤੀ ਬਹੁਤ ਅਮੋਲਕ ਹੈ, ਕਿਸੇ ਮੁੱਲ ਤੋਂ ਨਹੀਂ ਮਿਲ ਸਕਦਾ। ਮੈਨੂੰ ਤਾਂ ਇਹ ਮੋਤੀ ਗੁਰੂ ਨੇ ਦਵਾ ਦਿੱਤਾ ਹੈ। ਰਹਾਉ, ਥੋੜ੍ਹਾ ਵਿਸਰਾਮ ਦਈਏ।
ਅਦ੍ਰਿਸ਼ਟ ਅਗੋਚਰ ਪਾਰਬ੍ਰਹਮ, ਮਿਲ ਸਾਧੂ ਅਕਥ ਕਥਾਇਆ ਥਾ।
ਪਰਮਾਤਮਾ ਇਹਨਾਂ ਅੱਖਾਂ ਨਾਲ ਨਹੀਂ ਦਿਸਦਾ, ਸਾਡੇ ਗਿਆਨ ਇੰਦਰਾਂ ਦੀ ਪਹੁੰਚ ਤੋਂ ਪਰੇ ਹੈ। ਉਸ ਦਾ ਮੁਕੰਮਲ ਸਰੂਪ ਬਿਆਨ ਨਹੀਂ ਕੀਤਾ ਜਾ ਸਕਦਾ। ਗੁਰੂ ਨੂੰ ਮਿਲ ਕੇ ਮੈਂ ਉਸ ਦੀ ਸਿਫਤ ਸਲਾਹ ਕਰਨੀ ਸ਼ੁਰੂ ਕਰ ਦਿੱਤੀ ਹੈ।
ਅਨਹਦ ਸ਼ਬਦ ਦਸਮ ਦੁਆਰ ਵਜਿਓ, ਤਹ ਅੰਮ੍ਰਿਤ ਨਾਮ ਚੁਆਇਆ ਥਾ।
ਮੇਰੇ ਦਿਮਾਗ ਵਿੱਚ ਹੁਣ ਹਰ ਵੇਲੇ ਸਿਫਤ ਸਲਾਹ ਦੀ ਬਾਣੀ ਪ੍ਰਭਾਵ ਪਾ ਰਹੀ ਹੈ। ਮੇਰੇ ਅੰਦਰ ਹੁਣ ਹਰ ਵੇਲੇ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਚੋ ਰਿਹਾ ਹੈ।
ਤੋਟ ਨਹੀਂ ਮਨ ਤ੍ਰਿਸ਼ਨਾ ਬੁਝੀ, ਅਖੁੱਟ ਭੰਡਾਰ ਸਮਾਇਆ ਥਾ।
ਮੇਰੇ ਮਨ ਵਿੱਚ ਕਦੇ ਨਾ ਮੁੱਕਣ ਵਾਲੇ ਨਾਮ ਖਜ਼ਾਨੇ ਭਰ ਗਏ ਹਨ। ਇਹਨਾਂ ਖਜ਼ਾਨਿਆਂ ਵਿੱਚ ਕਦੀ ਕਮੀ ਆ ਨਹੀਂ ਸਕਦੀ। ਮਨ ਵਿੱਚ ਵਸ ਰਹੀ ਤ੍ਰਿਸ਼ਨਾ ਅੱਗ ਦੀ ਲਾਟ ਬੁਝ ਗਈ।
ਚਰਨ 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 ਗੁਰ ਸੇਵੈ, ਅਗੜ ਘੜਿਓ ਰਸ ਪਾਇਆ ਥਾ।
ਚਰਨ ਗੁਰੂ, ਗੁਰੂ ਦੇ ਚਰਨ। ਮੈਂ ਹਰ ਵੇਲੇ ਗੁਰੂ ਦੇ ਚਰਨਾਂ ਦਾ ਆਸਰਾ ਲੈ ਰਿਹਾ ਹਾਂ। ਮੈਂ ਨਾਮ ਅੰਮ੍ਰਿਤ ਦਾ ਸਵਾਦ ਚੱਖ ਲਿਆ ਹੈ ਤੇ ਪਹਿਲਾਂ ਕੋਝੀ ਘਾੜਤ ਵਾਲਾ ਮਨ ਹੁਣ ਸੋਹਣਾ ਬਣ ਗਿਆ ਹੈ।
ਸਹਿਜੇ ਆਵਾਂ ਸਹਿਜੇ ਜਾਵਾਂ, ਸਹਿਜੇ ਮਨ ਖਿਲਾਇਆ ਥਾ।
ਨਾਮ ਖਜ਼ਾਨੇ ਦੀ ਬਰਕਤ ਨਾਲ ਮੇਰਾ ਮਨ ਹਰ ਵੇਲੇ ਆਤਮਿਕ ਅਡੋਲਤਾ ਵਿੱਚ ਟਿਕ ਕੇ ਕਾਰ ਵਿਹਾਰ ਕਰ ਰਿਹਾ ਹੈ। ਮਨ ਸਦਾ ਆਤਮਿਕ ਅਡੋਲਤਾ ਵਿੱਚ ਖੇਡ ਰਿਹਾ ਹੈ।
ਕਹੋ ਨਾਨਕ ਭਰਮ ਗੁਰ ਖੋਇਆ, ਤਾਂ ਹਰ ਮਹਿਲੀ ਮਹਿਲ ਪਾਇਆ ਥਾ।
ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਜਦੋਂ ਦੀ ਗੁਰੂ ਨੇ ਮੇਰੀ ਭਟਕਣਾ ਦੂਰ ਕਰ ਦਿੱਤੀ ਹੈ, ਤਦੋਂ ਤੋਂ ਮੈਂ ਸਦਾ ਅਸਥਿਰ ਟਿਕਾਣੇ ਵਾਲੇ ਹਰੀ ਦੇ ਚਰਨਾਂ ਵਿੱਚ ਟਿਕਾਣਾ ਲੱਭ ਲਿਆ ਹੈ।
ਮਾਰੂ ਮਹੱਲਾ ਪੰਜਵਾਂ।
ਮਾਰੂ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਅਗੰਮੀ ਬਾਣੀ।
ਜਿਸੈ ਸਾਜ ਨਿਵਾਜਿਆ ਤਿਸ ਸਿਉ ਰਚ ਨਾਹੀ।
ਜਿਸ ਪ੍ਰਮਾਤਮਾ ਨੇ ਤੈਨੂੰ ਪੈਦਾ ਕਰਕੇ ਕਈ ਬਖਸ਼ਿਸ਼ਾਂ ਕੀਤੀਆਂ ਹੋਈਆਂ ਹਨ, ਉਸ ਨਾਲ ਹੀ ਤੇਰਾ ਪਿਆਰ ਨਹੀਂ ਹੈ।
ਆਣ ਰੁੱਤੀ ਆਣ ਬੋਈਐ, ਫਲ ਨਾ ਫੂਲੈ ਤਾਹੈ।
ਤੂੰ ਹੋਰ ਹੋਰ ਆਹਰਾਂ ਵਿੱਚ ਲੱਗਾ ਫਿਰਦਾ ਹੈ, ਪਰ ਜੇ ਰੁੱਤ ਕੋਈ ਹੋਵੇ, ਬੀਜ ਕੋਈ ਹੋਰ ਬੀਜ ਦਈਏ, ਉਸ ਨੂੰ ਨਾ ਫੁੱਲ ਲੱਗਦਾ ਹੈ, ਨਾ ਫਲ ਲੱਗਦੇ ਹਨ।
ਰੇ ਮਨ ਵਤਰ ਬੀਜਣ ਨਾਉ।
ਹੇ ਮੇਰੇ ਮਨ, ਇਹ ਮਨੁੱਖਾ ਜੀਵਨ ਪਰਮਾਤਮਾ ਦਾ ਨਾਮ ਬੀਜਣ ਲਈ ਢੁਕਵਾਂ ਸਮਾਂ ਹੈ।
ਬੋਏ ਖੇਤੀ ਲਾਏ ਮਨੁਆ ਭਲੋ ਸਮੋ ਸੁਆਉ। ਰਹਾਉ।
ਆਪਣੇ ਮਨ ਲਾ ਕੇ ਹਿਰਦੇ ਦੀ ਖੇਤੀ ਵਿੱਚ ਨਾਮ ਨੂੰ ਬੀਜ ਤੇ ਆਪਣਾ ਮਨ ਲਾ ਕੇ ਜਿਹੜਾ ਹਿਰਦੇ ਦੀ ਖੇਤੀ ਵਿੱਚ ਨਾਮ ਬੀਜੇਗਾ, ਇਹੀ ਚੰਗਾ ਮੌਕਾ ਹੈ, ਇਸੇ ਵਿੱਚ ਹੀ ਲਾਭ ਹੈ। ਰਹਾਉ, ਥੋੜ੍ਹਾ ਵਿਸਰਾਮ ਦਈਏ।
ਖੋਏ ਖਹਿੜਾ ਭਰਮ ਮਨ ਕਾ ਸਤਿਗੁਰ ਸਰਨੀ ਜਾਏ।
ਆਪਣੇ ਮਨ ਦੀ ਜਿੱਦ, ਆਪਣੇ ਮਨ ਦੀ ਭਟਕਣਾ ਦੂਰ ਕਰ ਤੇ ਗੁਰੂ ਦੀ ਸ਼ਰਨ ਜਾ ਪਓ ਤੇ ਪ੍ਰਮਾਤਮਾ ਦਾ ਨਾਮ ਬੀਜ ਲੈ।
ਕਰਮ ਜਿਸ ਕੋ ਧੁਰੋਂ ਲਿਖਿਆ, ਸੋਈ ਕਾਰ ਕਮਾਏ।
ਪਰ ਇਹ ਕਾਰ ਉਹੀ ਮਨੁੱਖ ਕਰਦਾ ਹੈ ਜਿਸ ਦੇ ਮੱਥੇ ਉੱਤੇ ਪ੍ਰਭੂ ਦੀ ਹਜ਼ੂਰੀ ਤੇ ਇਹ ਲੇਖ ਲਿਖਿਆ ਹੋਇਆ ਹੋਵੇ।
ਭਾਉ ਲਗਾ ਗੋਬਿੰਦ ਸਿਉ ਘਾਲ ਪਾਈ ਥਾਏ।
ਜਿਸ ਮਨੁੱਖ ਦਾ ਪਰਮਾਤਮਾ ਦੇ ਨਾਲ ਪਿਆਰ ਬਣ ਜਾਵੇ, ਉਸ ਦੀ ਨਾਮ ਸਿਮਰਨ ਦੀ ਮਿਹਨਤ ਪਰਮਾਤਮਾ ਪ੍ਰਵਾਨ ਕਰ ਲੈਂਦਾ ਹੈ।
ਖੇਤ ਮੇਰੇ ਜੰਮਿਆ ਨਿਖੁੱਟ ਨ ਕਬਹੂ ਜਾਏ।
ਮੇਰੇ ਹਿਰਦੇ ਖੇਤ ਵਿੱਚ ਵੀ ਉਹ ਨਾਮ ਦੀ ਫਸਲ ਉੱਗ ਪਈ ਹੈ, ਜੋ ਕਦੇ ਵੀ ਮੁੱਕਦੀ ਨਹੀਂ।
ਪਾਇਆ ਅਮੋਲ ਪਦਾਰਥੋਂ ਛੋਡ ਨ ਕਤਹੂ ਜਾਏ।
ਜਿਨ੍ਹਾਂ ਮਨੁੱਖਾਂ ਨੇ ਪ੍ਰਭੂ ਦਾ ਨਾਮ ਅਮੋਲਕ ਪਦਾਰਥ ਲੱਭ ਲਿਆ ਹੈ, ਉਹ ਇਸ ਨੂੰ ਛੱਡ ਕੇ ਕਿਸੇ ਹੋਰ ਪਾਸੇ ਨਹੀਂ ਭਟਕਦੇ।
ਕਹੁ ਨਾਨਕ ਸੁਖ ਪਾਇਆ ਤ੍ਰਿਪਤ ਰਹਿ ਅਘਾਏ।
ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਉਹ ਆਤਮਿਕ ਆਨੰਦ ਮਾਣਦੇ ਹਨ। ਉਹ ਮਾਇਆ ਵੱਲੋਂ ਪੂਰਨ ਤੌਰ ਤੇ ਸੰਤੋਖੀ ਜੀਵਨ ਵਾਲੇ ਹੋ ਜਾਂਦੇ ਹਨ।
ਮਾਰੂ ਮਹੱਲਾ ਪੰਜਵਾਂ।
ਮਾਰੂ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ।
ਵੇਦ ਪੁਕਾਰੇ ਮੁਖ ਤੇ ਪੰਡਤ ਕਾਮਾ ਮਨ ਕਾ ਮਾਠਾ।
ਹੇ ਪੰਡਤ, ਤੇਰੇ ਵਰਗਾ ਕੋਈ ਤਾਂ ਮੂੰਹ ਨਾਲ ਵੇਦ ਉੱਚੀ ਉੱਚੀ ਪੜ੍ਹਦਾ ਹੈ, ਪਰ ਆਤਮਿਕ ਕਮਾਈ ਕਰਨ ਵੱਲੋਂ ਢਿੱਲਾ ਹੈ।
ਮੋਨੀ ਹੋਏ ਬੈਠਾ ਇਕਾਤੀ, ਹਿਰਦੈ ਕਲਪਨ ਗਾਠਾ।
ਕੋਈ ਮੌਨ ਧਾਰੀ ਬਣ ਕੇ ਕਿਸੇ ਗੁਫਾ ਆਦਿਕ ਵਿੱਚ ਇਕੱਲਾ ਬੈਠਾ ਹੋਇਆ ਹੈ, ਪਰ ਉਸ ਦੇ ਵੀ ਹਿਰਦੇ ਵਿੱਚ ਮਾਨਸਿਕ ਦੌੜ ਭੱਜ ਦੀ ਗੰਢ ਬੱਝੀ ਹੋਈ ਹੈ।
ਹੋਏ ਉਦਾਸੀ ਗ੍ਰਹਿ ਤਜ ਚੱਲਿਓ, ਛੁਟਕੈ ਨਾਹੀ ਨਾਠਾ।
ਕੋਈ ਦੁਨੀਆ ਵੱਲੋਂ ਅਪਰਾਮ ਹੋ ਕੇ ਗ੍ਰਹਿਸਤ ਛੱਡ ਕੇ ਤੁਰ ਪਿਆ ਹੈ, ਪਰ ਉਸ ਦੀ ਵੀ ਭਟਕਣਾ ਮੁੱਕੀ ਨਹੀਂ।
ਜੀ ਕੀ ਕੈ ਪੈ ਬਾਤ ਕਹਾਂ।
ਹੇ ਪੰਡਤ, ਮੈਂ ਆਪਣੇ ਦਿਲ ਦੀ ਗੱਲ ਕਿਸ ਨੂੰ ਦੱਸਾਂ?
ਆਪ ਮੁਕਤ ਮੋਕੋ ਪ੍ਰਭ ਮਿਲੇ, ਐਸੋ ਕਹਾਂ ਲਹਾਂ। ਰਹਾਉ।
ਮੈਂ ਇਹੋ ਜਿਹਾ ਗੁਰਮੁਖ ਕਿੱਥੋਂ ਲੱਭਾਂ ਜਿਹੜਾ ਆਪ ਮੋਹ ਮਾਇਆ ਤੋਂ ਬਚਿਆ ਹੋਇਆ ਹੋਵੇ ਤੇ ਮੈਨੂੰ ਵੀ ਪਰਮਾਤਮਾ ਮਿਲਾ ਦੇਵੇ। ਰਹਾਉ, ਥੋੜ੍ਹਾ ਵਿਸਰਾਮ ਦਈਏ।
ਤਪਸੀ ਕਰ ਕੈ ਦੇਹੀ ਸਾਧੀ, ਮਨੁਆ ਦੈ ਦਿਸ ਧਾਨਾ।
ਹੇ ਪੰਡਤ, ਕੋਈ ਤਪਸਵੀ ਤਪ ਕਰਕੇ ਨਿਰੇ ਸਰੀਰ ਨੂੰ ਕਸ਼ਟ ਦੇ ਰਿਹਾ ਹੈ, ਪਰ ਮਨ ਉਸ ਦਾ ਵੀ ਦਸੀਂ ਪਾਸੀਂ ਦੌੜ ਰਿਹਾ ਹੈ।
ਬ੍ਰਹਮਚਾਰ ਬ੍ਰਹਮਚਜ ਕੀਨਾ, ਹਿਰਦੇ ਪਿਆ ਗੁਮਾਨਾ।
ਕਿਸੇ ਬ੍ਰਹਮਚਾਰੀ ਨੇ ਕਾਮ ਵਾਸਨਾ ਰੋਕਣ ਦਾ ਅਭਿਆਸ ਕਰ ਲਿਆ ਹੈ, ਪਰ ਉਸ ਦੇ ਹਿਰਦੇ ਵਿੱਚ ਇਸ ਗੱਲ ਦਾ ਹੰਕਾਰ ਪੈਦਾ ਹੋ ਗਿਆ ਹੈ।
ਸੰਨਿਆਸੀ ਹੋ ਕੇ ਤੀਰਥ ਭਰਮਿਓ, ਉਸ ਮੈਂ ਕ੍ਰੋਧ ਬਗਾਨਾ।
ਕੋਈ ਸੰਨਿਆਸੀ ਬਣ ਕੇ ਹਰੇਕ ਤੀਰਥ ਉੱਤੇ ਭੌਂ ਰਿਹਾ ਹੈ, ਉਸ ਦੇ ਅੰਦਰ ਉਸ ਨੂੰ ਮੂਰਖ ਬਣਾ ਦੇਣ ਵਾਲਾ ਕ੍ਰੋਧ ਪੈਦਾ ਹੋ ਗਿਆ। ਦੱਸ ਪੰਡਤ, ਮੈਂ ਅਜਿਹਾ ਮਨੁੱਖ ਕਿੱਥੋਂ ਲੱਭਾਂ ਜੋ ਆਪ ਮੁਕਤ ਹੋਵੇ?
ਕੂੰਗਰ ਬਾਦ ਭੈ ਰਾਮਦਾਸਾ, ਰੋਟੀਅਨ ਕੇ ਉਪਾਵਾ।
ਹੇ ਪੰਡਤ, ਕੋਈ ਐਸੇ ਹਨ ਜੋ ਆਪਣੇ ਪੈਰਾਂ ਦੇ ਨਾਲ ਘੁੰਗਰੂ ਬੰਨ੍ਹ ਕੇ ਰਾਸਧਾਰੀਏ ਬਣੇ ਹੋਏ ਹਨ, ਪਰ ਉਹ ਵੀ ਰੋਟੀਆਂ ਕਮਾਉਣ ਦਾ ਹੀ ਇਹ ਢੰਗ ਵਰਤ ਰਹੇ ਹਨ।
ਬਰਤ ਨੇਮ ਕਰਮ ਖਟ ਕੀਨੈ, ਬਾਹਰ ਭੇਖ ਦਿਖਾਵਾ।
ਕਈ ਐਸੇ ਹਨ ਜੋ ਵਰਤ, ਨੇਮ ਆਦਿਕ ਤੇ ਛੇ ਮਿੱਥੇ ਹੋਏ ਧਾਰਮਿਕ ਕੰਮ ਕਰਦੇ ਹਨ, ਪਰ ਉਹਨਾਂ ਨੇ ਵੀ ਬਾਹਰ ਲੋਕਾਂ ਨੂੰ ਹੀ ਧਾਰਮਿਕ ਪਹਿਰਾਵਾ ਵਿਖਾਇਆ ਹੋਇਆ ਹੈ।
ਗੀਤ ਨਾਦ ਮੁਖ ਰਾਗ ਅਲਾਪੈ, ਮਨ ਨਹੀਂ ਹਰ ਹਰ ਗਾਵਾ।
ਕਈ ਐਸੇ ਹਨ ਜੋ ਮੂੰਹ ਦੇ ਨਾਲ ਤਾਂ ਭਜਨਾਂ ਦੇ ਗੀਤ ਰਾਗ ਅਲਾਪਦੇ ਹਨ, ਪਰ ਆਪਣੇ ਮਨ ਵਿੱਚ ਉਹਨਾਂ ਨੇ ਵੀ ਕਦੀ ਪਰਮਾਤਮਾ ਦੀ ਸਿਫਤ ਸਲਾਹ ਨਹੀਂ ਕੀਤੀ।
ਹਰਖ ਸੋਗ ਲੋਭ ਮੋਹ ਰਹਿਤ ਹੈ ਨਿਰਮਲ ਹਰ ਕੇ ਸੰਤਾ।
ਹੇ ਪੰਡਤ, ਸਿਰਫ ਹਰੀ ਦੇ ਸੰਤ ਜਨ ਹੀ ਪਵਿੱਤਰ ਜੀਵਨ ਵਾਲੇ ਹਨ। ਉਹ ਖੁਸ਼ੀ, ਗਮੀ, ਲੋਭ, ਮੋਹ ਆਦਿਕ ਤੋਂ ਬਚੇ ਰਹਿੰਦੇ ਹਨ।
ਤਿਨ ਕੀ ਧੂੜ ਪਾਏ ਮਨ ਮੇਰਾ, ਜਾ ਦਇਆ ਕਰੇ ਭਗਵੰਤਾ।
ਜਦੋਂ ਭਗਵਾਨ ਦਇਆ ਕਰਦਾ ਹੈ, ਤਦੋਂ ਮੇਰਾ ਮਨ ਉਹਨਾਂ ਦੇ ਚਰਨਾਂ ਦੀ ਧੂੜ ਪ੍ਰਾਪਤ ਕਰਦਾ ਹੈ।
ਕਹੋ ਨਾਨਕ ਗੁਰ ਪੂਰਾ ਮਿਲਿਆ, ਤਾਂ ਉਤਰੀ ਮਨ ਕੀ ਚਿੰਤਾ।
ਗੁਰੂ ਨਾਨਕ ਸਾਹਿਬ ਕਹਿੰਦੇ ਹਨ ਕਿ ਇਹ ਗੱਲ ਕਹਿ, ਜਦੋਂ ਪੂਰਾ ਗੁਰੂ ਮਿਲਦਾ ਹੈ, ਤਦੋਂ ਮਨ ਦੀ ਚਿੰਤਾ ਦੂਰ ਹੋ ਜਾਂਦੀ ਹੈ।
ਮੇਰਾ ਅੰਤਰਜਾਮੀ ਹਰ ਰਾਇਆ।
ਹੇ ਪੰਡਤ, ਮੇਰਾ ਪ੍ਰਭੂ ਪਾਤਸ਼ਾਹ ਸਭ ਦੇ ਦਿਲ ਦੀ ਜਾਣਨ ਵਾਲਾ ਹੈ। ਉਹ ਬਾਹਰਲੇ ਭੇਖਾਂ ਉਦਮਾਂ ਨਾਲ ਨਹੀਂ ਪਤੀਜਦਾ।
ਸਭ ਕਿਛ ਜਾਣੈ ਮੇਰੇ ਜੀ ਕਾ ਪ੍ਰੀਤਮ, ਬਿਸਰ ਗਏ ਬਕਬਾਇਆ। ਰਹਾਉ ਦੂਜਾ।
ਹੇ ਪੰਡਤ, ਮੇਰੀ ਜਿੰਦ ਦਾ ਪਾਤਸ਼ਾਹ ਸਭ ਕੁਝ ਜਾਣਦਾ ਹੈ। ਜਿਸ ਨੂੰ ਉਹ ਮਿਲ ਪੈਂਦਾ ਹੈ, ਉਹ ਸਾਰੇ ਵਿਖਾਵੇ ਦੇ ਬੋਲ ਬੋਲਣੇ ਭੁੱਲ ਜਾਂਦਾ ਹੈ। ਰਹਾਉ ਦੂਜਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪੰਜਵੇਂ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਅਗੰਮੀ ਬਾਣੀ ਦਾ ਪਾਠ ਤੇ ਉਹ ਸ਼ਬਦ ਵਿਚਾਰਾਂ ਆਪ ਜੀ ਨੇ ਸਰਵਣ ਕੀਤੀਆਂ ਹਨ। ਸਾਧ ਸੰਗਤ ਜੀ, ਦਾਸ ਵੱਲੋਂ ਪਾਠ ਕਰਦਿਆਂ ਹੋਇਆਂ, ਸ਼ਬਦ ਵਿਚਾਰਾਂ ਕਰਦਿਆਂ ਹੋਇਆਂ ਹੋਈਆਂ ਅਨੇਕਾਂ ਭੁੱਲਾਂ ਗਲਤੀਆਂ ਨਾ ਚਿਤਾਰਨਾ ਜੀ ਤੇ ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨਾ। ਸਾਧ ਸੰਗਤ ਜੀ, ਦੂਜੀ ਬੇਨਤੀ ਇਹ ਹੈ ਕਿ ਜੋ ਆਪ ਜੀ ਨੇ ਸਰਵਣ ਕੀਤਾ ਹੈ, ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ। ਆਪ ਜੀ ਵੱਲੋਂ ਕੀਤੇ ਹੋਏ ਕਮੈਂਟ ਦਾਸ ਵੱਲੋਂ ਆਪਣੇ ਚੈਨਲ ਤੇ ਬੋਲੇ ਜਾਣਗੇ। ਸਾਧ ਸੰਗਤ ਜੀ, ਦੂਜੀ ਬੇਨਤੀ ਇਹ ਹੈ ਕਿ ਜਿਨ੍ਹਾਂ ਨੇ ਅਜੇ ਤੱਕ ਦਾਸ ਦਾ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਦਾਸਰੇ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਦਾਸ ਆਪ ਜੀ ਦਾ ਕੋਟਾਨ ਕੋਟ ਧੰਨਵਾਦ ਕਰਦਾ ਹੋਇਆ, ਸਾਧ ਸੰਗਤ ਜੀ, ਹੁਣ ਇੱਥੇ ਹੀ ਦਾਸ ਖਿਮਾ ਮੰਗਦਾ ਹੈ। ਦਾਸ ਖਿਮਾ ਦਾ ਜਾਚਕ ਹੈ। ਆਓ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।